ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਖੇਮਕਰਨ ਨਦੀਨਪੈਂਦੇ ਸਬਡਿਵੀਜ਼ਨ ਪਿਖੇਪਿੰਡ ਦੇ ਬਿਜਲੀ ਘਰ ਦੇ ਵਿਖੇ ਸਮੂਹ ਬਿਜਲੀ ਮਹਿਕਮੇ ਦੇ ਮੁਲਾਜ਼ਮਾਂ ਵੱਲੋਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਖਿਲਾਫ ਜਮਕੇ ਨਾਰਾਬਾਜ਼ੀ ਕੀਤੀ ਗਈ। ਉਸ ਉਪਰੰਤ ਬਿਜਲੀ ਮਹਿਕਮੇ ਦੇ ਮੁਲਾਜ਼ਮਾਂ ਵੱਲੋਂ ਦਿੱਤੇ ਜਾ ਰਹੇ ਦਰਨੇ ਦੀ ਸਪੋਰਟ ਕਰਨ ਭਾਰਤੀ ਕਿਸਾਨ ਯੂਨੀਅਨ ਇਕਤਾ ਉਗਰਾਹਾ ਜਥੇਬੰਦੀ ਦੇ ਵੱਡੇ ਪੱਧਰ ਤੇ ਕਿਸਾਨਾਂ ਅਗੂ ਵੀ ਪਹੁੰਚੇ। ਇਸ ਉਪਰੰਤ ਗੱਲਬਾਤ ਕਰਦੇ ਹੋਏ ਟੈਕਨੀਕਲ ਸਰਵਿਸ ਯੂਨੀਅਨ ਡਿਵੀਜ਼ਨ ਪ੍ਰਧਾਨ ਗੁਰਮੀਤ ਸਿੰਘ ਨੇ ਦੱਸਿਆ ਕਿ ਭਗਵੰਤ ਮਾਨ ਸਰਕਾਰ ਨੇ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਹਰ ਮੁਲਾਜ਼ਮ ਨੂੰ ਵੱਡੇ ਵੱਡੇ ਸੁਪਨੇ ਦਿਖਾਏ ਸਨ ਪਰ ਸਰਕਾਰ ਬਣਨ ਤੋਂ ਬਾਅਦ ਇਹ ਸਰਕਾਰ ਬਿਲਕੁਲ ਫੇਲ ਸਾਬਿਤ ਹੋਈ ਹੈ ਇਸ ਮੌਕੇ ਉਹਨਾਂ ਦਾ ਹੋਰ ਕੀ ਕੁਝ ਕਹਿਣਾ ਰਿਹਾ ਤੁਸੀਂ ਵੀ ਸੁਣੋ ਅੱਜ ਕੀ ਨਾ ਤੁਹਾਡਾ ਤੇ ਕੀ ਆ ਉਹਦਾ ਜੀਸਰ ਮੈਂ ਲਖਿੰਦਰ ਸਿੰਘ ਜੀ ਉਲਟੋਆ ਫੈਡਰੇਸ਼ਨ ਏਟਕ ਦਾ ਪ੍ਰਧਾਨ ਆ ਜੀ ਡਿਵੀਜ਼ਨ ਦਾ ਅਸੀਂ ਜਥੇਬੰਦੀ ਤੌਰ ਤੇ ਸਾਡਾ ਇਕੱਠਾ ਸੰਗਰਸ਼ ਹੈ ਜਿਹਦੇ ਨਾਲ ਸਾਂਝ ਜਥੇਬੰਦੀਆਂ ਸਾਡੀਆਂ ਨਾਲ ਆਸ਼ਰਾਮ ਹੋਈਆਂ ਅਸੀਂ ਇਹ ਗੱਲ ਕਰਨੀ ਚਾਹੁੰਦੇ ਆ ਕਿ ਮੁਲਾਜ਼ਮ ਜਿਹੜੇ ਆ ਉਹ ਬੜੇ ਲੰਮੇ ਸਮੇਂ ਤੋਂ ਜਿਹੜੇ ਆ ਉਹ ਕੱਚੇ ਆ ਮਹਿਕਮੇ ਦੇ ਜਿਹੜੇ ਵਿੱਚ ਪੋਸਟਾਂ ਆ ਉਹ ਸਾਡੀਆਂ ਜਿਹੜਾ ਮਹਿਕਮਾ ਕਰਨ ਕਰੀ ਜਾਂਦਾ ਉਹ ਸਾਨੂੰ ਬੜਾ ਦੁੱਖ ਆ ਸਾਡੀਆਂ ਜਿਹੜੀਆਂ ਪੋਸਟਾਂ ਖਤਮ ਹੁੰਦੀਆਂ ਜਾਂਦੀਆਂ ਆਉਣ ਵਾਲਾ ਜਿਹੜਾ ਸਾਡਾ ਮੁਲਾਜ਼ਮਾਂ ਉਹਨਾਂ ਦੇ ਜਿਹੜੇ ਬੱਚੇ ਆ ਉਹ ਜਦੋਂ ਪੋਸਟੇਜ ਖਤਮ ਹੋ ਗਈਆਂ ਉਹ ਆਉਣ ਵਾਲੇ ਸਾਡੇ ਜਿਹੜੇ ਮੁਲਾਜ਼ਮ ਜਿਨ੍ਹਾਂ ਦੀਆਂ ਦੱਤਾਂ ਹਿੰਦੀਆਂ ਜਿੱਤਰ ਹੋਰ ਮੈਕਮਿਆਂ ਦੇ ਵਿੱਚ ਆ ਉਹ ਡੈਥ ਹੋ ਜਵੇ ਉਹਨਾਂ ਨੂੰ ਕਰੋੜ ਰੁਪਇਆ ਦਿੰਦੇ ਆ ਸਾਡੇ ਮੈਕਮੇ ਦੇ ਵਿੱਚ ਜਿਹੜੇ ਆ ਉਹ ਮੁਲਾਜ਼ਮਾਂ ਨੂੰ ਬਿਲਕੁਲ ਪੈਸੇ ਜਿਹੜੇ ਘੱਟ ਮਿਲਦੇ ਆ ਇਸ ਕਰਕੇ ਸਾਡੀਆਂ ਇਹੋ ਜੀਆਂ ਸਾਡੀਆਂ ਮੰਗਾਂ ਜਿਹੜੀਆਂ ਸਾਡੀਆਂ ਪੂਰੀਆਂ ਕੀਤੀਆਂ ਜਾਣ ਤੇ ਜਿਹੜੇ ਮੁਲਾਜ਼ਮਾਂ ਨੂੰ ਜਿਹੜੇ ਆਪਸ਼ੰਗਰਸ਼ਾ ਪੋਸ਼ੰਗਰਸ਼ਾ ਦਾ ਜਿਹੜਾ ਉਹਨਾਂ ਨੂੰ ਰਾਹ ਜਿਹੜਾ ਚੰਗੀ ਤਰ੍ਹਾਂ ਚੁਣਿਆ ਚੁਣਿਆ ਉਹ ਤੇ ਰਾਹ ਤੇ ਚੱਲੇ ਆ ਇਸ ਕਰਕੇ ਜੀ ਸਰਕਾਰ ਨੇ ਸਾਡੀਆਂ ਮੰਗਾਂ ਨਾ ਮੰਨੀਆਂ ਅੱਗੇ ਵਾਸਤੇ ਵੀ ਜਿਹੜੇ ਸਾਡੀ ਜਿਹੜੀ ਜਥੇਬੰਦੀ ਤੌਰ ਤੇ ਸਾਡੀ ਕਾਲ ਆ ਰਹੀ ਆ ਉਹ ਅਗਲੇ ਗਾਂ ਲੰਮਾ ਸਮਾਂ ਵੀ ਹੋ ਸਕਦਾ ਸਾਨੂੰ ਲੰਮੀ ਗਾਹਮ ਛੁੱਟੀ ਕਰਨੀ ਪਈ ਤੇ ਮੁਲਾਜ਼ਮ ਜਿਹੜੇ ਉਪਰਨ ਪਿਆ ਰਹਿੰਦੇ ਹੈ ਜੈ ਜਨਤਾ ਦੇਸ਼ ਜਿਤ ਕੀ ਨਾ ਤੁਹਾਡਾ ਕੀ ਹੈ ਜੀ ਸਾਰਾ ਮਸਲਾ ਕੀ ਧਰਤੀਪਾਲ ਸਿੰਘ ਧੂਲ ਬਲਾਕ ਪ੍ਰਧਾਨ ਬਲਟੋਆ ਇਹ ਮਸਲਾ ਜਿਹੜੇ ਕੱਚੇ ਮੁਲਾਜ਼ਮ ਨੇ ਜਿੱਤਰਾ ਵੀਰ ਜੀ ਨੇ ਦੱਸਿਆ ਉਹਨਾਂ ਨੂੰ ਪੱਕੇ ਕਰਨ ਤੇ ਜਿਹੜੇ ਇਹਨਾਂ ਦੀ ਜੋ ਹਕੀ ਮੰਗਾ ਨੇ ਬਿਜਲੀ ਬੋਰਡ ਦੀਆਂ ਉਹ ਪੂਰੀਆਂ ਕਰਨ ਜੇ ਨਾ ਕਰਨਗੇ ਤੇ ਭਾਰਤੀ ਕਿਸਾਨ ਜਿਹੜੀ ਨੇ ਇਕੱਠਾ ਗਰਾਹਾਂ ਅਸੀਂ ਵਿਸ਼ਵਾਸ ਦਿਵਾਇਆ ਉਲਟਵਾ ਬਲਾਕ ਵੱਲੋਂ ਵੀ ਅਸੀਂ ਪੂਰਨ ਇਹਨਾਂ ਦਾ ਸਮਰਥਨ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਪ੍ਰਧਾਨ ਜੀ ਅੱਜ ਜਿਹੜੇ ਆ ਧਰਨਾ ਲੱਗਾ ਜੀ ਕੀ ਐ ਸਰ ਜੀ ਮੈਂ ਜੀ ਟੈਕਨੀਕਲ ਸਰਵੇਇੰਗਰ ਦਾ ਡਿਜ਼ਾਈਨ ਪ੍ਰਧਾਨ ਗਰਮੇਸ਼ ਸਿੰਘ ਆ ਤੇ ਧਰਨਾ ਸਾਡਾ ਜਿਹੜਾ ਵਾ ਇਹ ਜਿਹੜਾ ਬੋਰ ਸਾਡੀਆਂ ਮੰਗਾ ਮੰਨ ਕੇ ਲਾਗੂ ਨਹੀਂ ਕਰ ਰਿਹਾ ਉਹਦੇ ਵਿਰੋਧ ਦੇ ਵਿੱਚ ਅਸੀਂ ਦਿੱਤਾ ਆ ਤੇ ਕਿਸਾਨਾਂ ਜਿਹੜੇ ਸਾਨੂੰ ਇਹਨਾਂ ਨਖਾਸ ਦਿੱਤਾ ਵਾ ਉਹਦਾ ਸਾਡਾ ਅਸੀਂ ਇਹਨਾਂ ਦਾ ਰੋਮ ਰੋਮ ਰੇਣੀ ਆ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਕਿਸਾਨਾਂ ਦਾ ਵੀ ਤੇ ਅਸੀਂ ਆਪਣੇ ਮੁਲਾਜ਼ਮਾਂ ਦਾ ਵੀ ਕਰਦੇ ਆ ਕਿ ਗਾਂ ਆਉਣ ਵਾਲੇ ਸੰਘਰਸ਼ ਜਿਹੜਾ ਵਾ 17 ਤੱਕ ਵੱਧ ਗਿਆ ਵਾ ਸਾਡੇ ਜਿੰਨੇ ਵੀ ਮੁਲਾਜ਼ਮਾਂ ਉਹ ਵੱਧ ਚੜ ਕੇ ਹਿੱਸਾ ਲੈਣਾ ਤੇ ਕੋਈ ਪਛਾਣ ਨਾ ਭਜੇ ਕਿਉਂਕਿ ਸੰਘਰਸ਼ਾਂ ਦੇ ਨਾਲ ਹੀ ਇਹ ਜੇਤ ਹੋਣੀ ਆ ਕਿਉਂਕਿ ਜਿਹੜੀ ਸਰਕਾਰ ਆਇਆ ਹੈ ਬਹੁਤ ਖਤਰਨਾਕ ਸਰਕਾਰ ਆਈ ਆ ਕਿਉਂਕਿ ਅਸੀਂ ਆ ਬਣਾ ਬੈਠੇ ਨੂੰ ਇਹ ਸਰਕਾਰ ਜਿਹੜੀ ਆ ਇਹ ਬਹੁਤ ਮਾੜੀ ਸਰਕਾਰ ਨਿਕਲੀ ਆ ਅਸੀਂ ਦੇ ਦੇ ਵਿਰੋਧੀ ਚ ਜਾਵਾਂ ਗਾਣਾ ਮੰਗਾ ਕੀ ਨੇ ਤੁਹਾਡੀਆਂ ਮੰਗਾ ਸਾਡੀਆਂ ਕੱਚੇ ਮੁਲਾਜ਼ਮ ਪੱਕੇ ਕਰਨੇ ਸਟਾਫ ਪੂਰਾ ਕਰਨਾ ਆਰਟੀਐਮ ਜਿਹੜੇ ਸਾਡੇ ਵਿਚਾਰੇ 10-12 12 ਸਾਲ ਦੇ ਇੱਕ ਹੀ ਥਾਂ ਦੇ ਕੁਰਸੀ ਤੇ ਬੈਠੇ ਆ ਉਹਨਾਂ ਨੂੰ ਕਿਸੇ ਨੇ ਉਹਨਾਂ ਦੀ ਨਾ ਤਰੱਕੀ ਕੀਤੀ ਆ ਤੇ ਅਸੀਂ ਤਾਂ ਆ ਨਾ ਵੀ ਨਵੇਂ ਮੁਲਾਜ਼ਮ ਭਰਤੀ ਕਰੋ ਤੇ ਜਿਹੜੇ ਨਵੇਂ ਜਿਹੜੀਆਂ ਪੋਸਟਾਂ ਮਹਿਕਮਾ ਦੀਆਂ ਜਿੰਨੀਆਂ ਵਾ ਸਾਰੀਆਂ ਖਤਮ ਹੋਈਆਂ ਉਹਨਾਂ ਨੂੰ ਬਹਾਲ ਕਰਕੇ ਜਿੰਨਾ ਸਾਡਾ ਸਟਾਫ ਬਣਦਾ ਵਾ ਜਿੰਨੀ ਸਾਡੀ ਨਫਰੀ ਬਣਦੀ ਸਾਰੀ ਪੂਰੀ ਕਰੋ ਮੌਜੂਦਾ ਸਰਕਾਰ ਦੀ ਸਥਿਤੀ ਨੂੰ ਕਿਵੇਂ ਵੇਖਦੇ ਹੋ ਮੌਜੂਦਾ ਸਰਕਾਰ ਦੀ ਸਿਰਹੀ ਦਾਵਾ ਡੋਲ ਹੀ ਆਪਦੀ ਸਾਨੂੰ ਅ ਤਰਨ ਲਗਾਇਆ ਗਿਆ ਕੀ ਹੈਗਾ ਸਾਰਾ ਜੀ ਮੇਰਾ ਨਾਮ ਜੀ ਸਤਵੀਰ ਸਿੰਘ ਕੋਟਲੀ ਉਗਰਾਹਾ ਜੱਥੇਬੰਦੀ ਦਾ ਜ਼ਿਲ੍ਹਾ ਬਲਾਕ ਆ ਘੂਆ ਜੀ ਅਸੀਂ ਜਿਹੜਾ ਸਾਡੇ ਮੁਲਾਜ਼ਮ ਵੀਰਾਂ ਦੀਆਂ ਜੋ ਹੱਕੀ ਮੰਗਾ ਆ ਉਹਨਾਂ ਮੰਗਾ ਦਾ ਸਾਡੀ ਭਾਰਤੀ ਕਿਸਾਨ ਯੂਨੀਅਨ ਇਕਤਾ ਅਗਰਾਹਾ ਪੂਰੇ ਜੋਰ ਨਾਲ ਜੋਸ਼ ਦੇ ਨਾਲ ਵੀਰਾਂ ਦਾ ਜਿਹੜਾ ਉਹ ਸਮਰਥਨ ਕਰ ਰਹੀ ਆ ਤੇ ਜਿੱਥੇ ਵੀ ਸਾਡੀ ਲੋੜ ਪੈਂਦੀ ਆ ਅਸੀਂ ਮੁਲਾਜ਼ਮ ਵੀਰਾਂ ਦੇ ਨਾਲ ਜਿਹੜਾ ਸਾਡਾ ਰਿਸ਼ਤਾ ਆ ਅਸੀਂ ਖੇਤਾਂ ਦੇ ਵਿੱਚ ਜਿਹੜਾ ਅਸੀਂ ਇਕੱਠਿਆ ਰਹਿਣਾ ਆ ਤੇ ਇਕੱਠੇ ਸਾਡਾ ਜਿਹੜਾ ਆ ਉਹ ਸਾਡਾ ਇੱਕ ਟਾਰਗੇਟ ਆ ਇਸ ਕਰਕੇ ਅਸੀਂ ਜਿੰਨਾ ਵੀ ਸਾਡਾ ਪ੍ਰੋਗਰਾਮ ਹੈ ਜਿੱਥੇ ਵੀ ਇਹਨਾਂ ਦਾ ਕੋਈ ਧਰਨਾ ਲੱਗੂਗਾ ਜਾਂ ਕੋਈ ਸਰਕਾਰ ਦੇ ਵਿਰੁੱਧ ਪ੍ਰੋਟੈਸਟ ਕਰਨਗੇ ਅਸੀਂ ਉਹਨਾਂ ਦੀ ਹਮਾਇਤ ਪੂਰੇ ਜੋਰ ਨਾ ਕਰਾਂਗੇ ਜੇ ਇਹਨਾਂ ਦੀਆਂ ਮੰਗਾਂ ਨਹੀਂ ਮੰਗੀਆਂ ਮੰਨੀਆਂ ਜਾਂਦੀਆਂ ਫਿਰ ਜੇ ਇਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਜੋ ਵੀ ਸਾਡੀ ਜਿਹੜੀ ਆ ਅਗਰਾਹਾ ਸਾਹਿਬ ਜਾਂ ਇਹਨਾਂ ਦਾ ਬੀਲੀ ਬੋਰਡ ਦੇ ਜਿਹੜੇ ਇਹਨਾਂ ਦੀ ਮੈਨੇਜਮੈਂਟ ਆ ਉਹ ਜੋ ਫੈਸਲਾ ਲਾਉਗੀ ਉੱਤੇ ਅਸੀਂ ਪੂਰੇ ਹੱਕ ਹਾਜ਼ਰ ਹੋਵਾਂਗੇ ਜੀ ਅੱਜ ਜਿਹੜਾ ਰੋਸ ਮਜਹਰਾ ਕੀਤਾ ਜਾ ਰਿਹਾ ਕੀ ਹੈ ਸਾਰਾ ਮਸਲਾ ਇਹ ਜੀ ਜੋ ਬੋਰਡ ਮੈਨੇਜਮੈਂਟ ਨਾਲ ਸਾਡੀਆਂ ਜਿਹੜੀਆਂ ਮੀਟਿੰਗ ਦੇ ਵਿੱਚ ਤੈਅ ਹੋਇਆ 24/8/24 ਨੂੰ ਸਾਡੀਆਂ 16 ਮੰਗਾਂ ਤੇ ਉਹਨਾਂ ਕਾਇਦਾ ਵੀ ਇਹ ਤੁਹਾਡਾ ਹੱਲ ਕਰ ਦਵਾਂਗੇ ਪਰ ਉਹਦਾ ਸਰਕੂਲਰ ਨਹੀਂ ਜਾਰੀ ਕੀਤਾ ਉਥੇ ਵਿਸ਼ਵਾਸ ਦਿਵਾਇਆ ਹੈ ਕਿ ਤੁਹਾਡਾ ਸਰਕੂਲਰ ਜਿਹੜਾ ਇਹ 14 ਦਿਨਾਂ ਦੇ ਵਿੱਚ ਆ ਜਾਊਗਾ ਪਰ ਜਦੋਂ ਕਿ ਟਾਲਮਟੋਲ ਦੀ ਨੀਤੀ ਰਹੀ ਫਿਰ ਅਸੀਂ ਪੰਜਾਬ ਦੇ ਜੁਆਇੰਟ ਫੋਰਮ ਤੇ ਇਕਤਾ ਮੰਚਾਂ ਸੰਜਣ ਰੜ ਕੇ ਜਿਹੜਾ ਇਹ ਫੈਸਲਾ ਕੀਤਾ ਵੀ ਅਸੀਂ 3 ਦਿਨ ਦੀ ਛੁੱਟੀ ਤੇ ਜਾਵਾਂਗੇ ਤੇ ਜੇ ਸਾਨੂੰ ਛੁੱਟੀ ਵਧਾਉਣ ਦੀ ਲੋੜ ਪਈ ਤੇ ਉਹ ਵੀ ਅਸੀਂ ਵਧਾ ਸਕਦੇ ਹਾਂ ਪਰ ਇੱਕ ਬਹੁਤ ਵਿਸ਼ਾ ਵਿੱਚ ਜਿਹੜਾ ਹੈ ਮੈਂ ਕਿਸਾਨੀ ਜਿਹੜੀ ਕਿਸਾਨੀ ਦੀ ਫਸਲ ਜਿਹੜੀ ਸਿਰ ਤੇ ਆਈ ਆ ਤੇ ਕਿਸਾਨ ਸਾਡੇ ਭਰਾ ਸੀ ਇਹਨਾਂ ਦੇ ਵਿੱਚ ਰੋਜ਼ ਵਿਚਰਦੇ ਆ ਅਸੀਂ ਵੀ ਕਿਸਾਨ ਆ ਪਰ ਸਾਡੀ ਮਜਬੂਰੀ ਆ ਵੀ ਜਿਹੜੀ ਬੋਰਡ ਸਾਡੀਆਂ ਮੰਗਾ ਕਿਉਂ ਨਹੀਂ ਮੰਨ ਰਿਹਾ ਕਿਉਂਕਿ ਜਿਹੜੀ ਸਹਿਮਤੀ ਹੋਈ ਵੀ ਕਦੇ ਕੱਚੇ ਮਜ਼ਦਮ ਉਹ ਪੱਕੇ ਕਰਾਂਗੇ ਤੁਹਾਡੇ ਸਕੇਲਾਂ ਦਾ ਜਿਹੜਾ ਬਕਾਇਆ ਉਹ ਦਿੱਤਾ ਜਾਊਗਾ ਤੇ ਜਿਹੜੇ ਤੁਹਾਡੇ ਹੋਰ ਸਕੇਲਾਂ ਦੀਆਂ ਤਰੁੱਟੀਆਂ ਉਹ ਦੂਰ ਕੀਤੀਆਂ ਜਾਣਗੀਆਂ ਤੇ ਆਊਟਸੋਰਸਿੰਗ ਜਿਹੜਾ ਕੰਮ ਆ ਉਹ ਬੰਦ ਕੀਤਾ ਜਾਊ ਪਰ ਬੋਰਡ ਨੇ ਜਦੋਂ ਸਾਰੀ ਟਾਲ ਮਟੋਲ ਦੀ ਨੀਤੀ ਵਰਤੀ ਫਿਰ ਅਸੀਂ ਜਿਹੜਾ ਮਜਬੂਰ ਹੋ ਕੇ ਜਿਹੜਾ 3 ਦਿਨ ਦੀ ਛੁੱਟੀ ਤੇ ਚੜ੍ਹੇ ਗਏ ਆ ਪਰ ਸੰਭਾਵਨਾ ਵੀ ਛੁੱਟੀ ਅੱਗੇ ਵੀ ਵੱਧ ਸਕਦੀ ਆ ਪਰ ਜੇ ਛੁੱਟੀ ਅੱਗੇ ਵੱਧਦੀ ਆ ਉਹਦੇ ਵਿੱਚ ਅਸੀਂ ਕਿਸਾਨ ਵੀਰਾਂ ਨੂੰ ਬੇਨਤੀ ਕਰਦੇ ਆ ਕਿ ਜਿੱਥੇ ਤੁਹਾਡੀ ਪੁੱਤਾਂ ਵਾਂਗੂ ਪਾਲੀ ਫਸਲ ਜਿੱਥੇ ਤੁਸੀਂ ਤਪਦੀ ਗਰਮੀ ਦੇ ਵਿੱਚ ਜਿਹੜੀ ਇਸ ਝੋਨੇ ਨੂੰ ਜਿਹੜਾ ਸੱਫਾਂ ਦੀਆਂ ਸਿਰੀਆਂ ਬਿਧ ਕੇ ਤੇ ਉਹਨੂੰ ਆਪਣੀ ਫਸਲ ਨੂੰ ਸਿਰੇ ਤੇ ਲਿਆਂਦਾ ਹੁਣ ਫਸਲ ਸਿਰੇ ਤੇ ਆਈ ਆ ਪਰ ਫੀਡਰ ਜਿਹੜੇ ਆ ਉਹ ਕਾਲੀਆਂ ਫੀਡਰ ਅਮਰਕੋੜ ਤੋਂ ਉਹ 3 ਦਿਨ ਹੋ ਗਏ ਉਹ ਕਿਸੇ ਤੋਂ ਟਰਾਲੀ ਨਹੀਂ ਲੱਗੀ ਕਿਉਂਕਿ ਉਹਦੇ ਵਿੱਚ ਥੋੜਾ ਨੁਕਸਿਆ ਉਹਨੂੰ ਹੱਥ ਜਾਂ ਲਾ ਕੇ ਟਰਾਲੀ ਦੂਰ ਕਰਨੀ ਪਈਦੀ ਬੜੇ ਫੋਨ ਆ ਰਹੇ ਆ ਅਸੀਂ ਆ ਕੇ ਵੀ ਅਸੀਂ ਮਜਬੂਰ ਆ ਸਾਡੇ ਨਹੀਂ ਵਸੇ ਅਸੀਂ ਸੰਘਰਸ਼ ਦੇ ਰਾਹ ਤੇ ਤੁਰੇ ਆ ਅਸੀਂ ਛੁੱਟੀ ਭਰ ਕੇ ਬੈਠੇ ਆ ਇਸ ਕਰਕੇ ਕਿਸਾਨ ਸਾਡੇ ਭਰਾ ਵਾ ਅਸੀਂ ਕਿਸਾਨਾਂ ਦੇ ਧਰਨਾ ਦਿੱਲੀ ਜਦੋਂ ਲੱਗਾ ਸੀ ਅਸੀਂ ਤਿੰਨ ਵਾਰ ਇਹਨਾਂ ਦੇ ਧਰਨੇ ਦੇ ਵਿੱਚ ਕਾਫਲਾ ਲੈ ਕੇ ਜਾਂਦੇ ਰਹੇ ਆ ਕਿਉਂਕਿ ਸਾਡਾ ਨੌ ਮਾਹਤਾ ਰਿਸ਼ਤਾ ਕਿਸਾਨਾਂ ਦੇ ਨਾਲ ਸਾਡਾ ਜੋ ਰੋਜ਼ ਦਾ ਵਾਹ ਵਾ ਜਿਹੜੀ ਫਸਲ ਅਸੀਂ ਪੁੱਤਾਂ ਵਾਂਗੂ ਪਾਲੀ ਆ ਉਹ ਸਿਰੇ ਤੇ ਆਈ ਆ ਪਰ ਸਾਡੀ ਮਜਬੂਰੀ ਆ ਕਿਉਂਕਿ ਜੇ ਸਾਡੇ ਮਸਲੇ ਨਹੀਂ ਹੱਲ ਕਰਦੀ ਅਸੀਂ ਤਾਂ ਕਿਸਾਨ ਜਾਹੇ ਬੰਦਿਆਂ ਨੂੰ ਵੀ ਬੇਨਤੀ ਕਰਦੇ ਆਂ ਕਿ ਸਾਡੇ ਜਿਹੜੇ ਸੰਘਰਸ਼ ਦਾ ਸਾਥ ਦਿਓ ਜਿੱਥੇ ਵੀ ਸਾਨੂੰ ਲੋੜ ਆ ਉੱਥੇ ਤੁਸੀਂ ਵੱਧ ਤੋਂ ਵੱਧ ਸਾਡੇ ਸੰਘਰਸ਼ ਦਾ ਸਾਥ ਦੇ ਕੇ ਫੇਸ ਬੋਰਡ ਮੈਨੇਜਮੈਂਟ ਨੂੰ ਜਿਹੜੇ ਸਾਡੀਆਂ ਮੰਗਾਂ ਰਹਦੀਆਂ ਉਹਨਾਂ ਨੂੰ ਦੂਰ ਕਰਾਇਆ ਜਾਵੇ ਇਸ ਕਰਕੇ ਅਸੀਂ ਕਿਸਾਨਾਂ ਨੂੰ ਇਹ ਬੇਨਤੀ ਕਰਦੇ ਆਂ ਕਿ ਜਦੋਂ ਵੀ ਕਿਸਾਨੀ ਸੰਘਰਸ਼ ਕਿਉਂਕਿ ਅਸੀਂ ਕਿਸਾਨਾਂ ਦੇ ਪੁੱਤ ਹਾਂ ਕਿਸਾਨ ਵੀ ਸਾਡੇ ਜਿਹੜੇ ਮਤਲਬ ਸੰਘਰਸ਼ਾਂ ਦੇ ਵਿੱਚ ਆਏ ਆ ਅਸੀਂ ਇਹਨਾਂ ਨੂੰ ਵੀ ਜੀ ਆਇਆਂ ਆਖਦੇ ਆਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਹੋਰ ਕਿਸਾਨਾਂ ਕਿਸਾਨ ਜਹੇ ਬੰਦੀਆਂ ਨੇ ਉਹਨਾਂ ਨੂੰ ਵੀ ਅਸੀਂ ਕਹਾਂਗੇ ਕਿ ਜਿਹੜਾ ਜਿਹੜਾ ਸਾਡਾ ਆਉਣ ਵਾਲਾ ਸੰਘਰਸ਼ ਜੇ ਅੱਗੇ ਚੱਲਦਾ ਉਹਦੇ ਵਿੱਚ ਅਸੀਂ ਜਿਹੜੇ ਬਾਦ ਚੜ ਕੇ ਜਿਹੜੇ ਆਪਣੀ ਜਹੇ ਬੰਦੀਆਂ ਜਮਹੂਰੀ ਕਿਸਾਨ ਸਭਾ ਜਾਂ ਹੋਰ ਜਿਹੜੀਆਂ ਕਿਸਾਨ ਜਹੇ ਬੰਦੀਆਂ ਨੇ ਉਹਨਾਂ ਨੂੰ ਸੱਦਾ ਦਾਂਗੇ ਅੱਜ ਅਸੀਂ ਇਹਦੇ ਸੱਦਾ ਨਹੀਂ ਦਿੱਤਾ ਪਰ ਫਿਰ ਵੀ ਇਹਨਾਂ ਨੂੰ ਜਿਵੇਂ ਆਖਦੇ ਆਂ ਜਿਨ੍ਹਾਂ ਨੇ ਸਾਡੇ ਸੰਘਰਸ਼ ਦੀ ਅੱਜ ਮਹਿਤ ਕੀਤੀ ਆ ਤੇ ਬੋਰਡ ਮੈਨੇਜਮੈਂਟ ਨਾਲ ਜਿਹੜੀ ਸਾਡੀ ਲੜਾਈ ਆ ਉਹ ਜਾਰੀ ਹੈ ਤੇ ਅੱਜ ਜਿਹੜਾ ਧਰਨਾ ਲਗਾਇਆ ਗਿਆ ਕੀ ਹੈ ਸਾਰਾ ਜੀ ਮੈਂ ਜੀ ਭਾਰਤੀ ਕਿਸਾਨ ਯੂਨੀਅਨ ਦੇ ਆਗ੍ਰਾਹਤਾ ਉਹ ਗ੍ਰਾਹਾਂ ਦਾ ਜ਼ਿਲ੍ਹਾ ਪ੍ਰਧਾਨ ਗੁਰਪਾਲ ਸਿੰਘ ਸਿਧਵਾ ਅੱਜ ਜਿਹੜਾ ਧਰਨਾ ਲਾ ਰਹੇ ਆ ਇਹ ਆਪਣਾ ਬਿਜਲੀ ਬੋਰਡ ਵਾਲਿਆਂ ਨੇ ਛੁੱਟੀ ਉੱਤੇ ਛੁੱਟੀ ਦਿੱਤੀ ਹੈ ਛੁੱਟੀ ਕਰਕੇ ਇਹਨਾਂ ਨੇ 3 ਦਿਨ ਦਾ ਪ੍ਰਦਰਸ਼ਨ ਰੱਖਿਆ ਸੀ ਇਸ ਕਰਕੇ ਸਾਡੀ ਭਾਰਤੀ ਕਿਸਾਨ ਯੂਨੀਅਨ ਦੇ ਆਗ੍ਰਾਹਤਾ ਗ੍ਰਾਹਾਂ ਵੱਲੋਂ ਇਹਨਾਂ ਦੀ ਹਮਾਇਤ ਵਿੱਚ ਆ ਕਿ ਜਿਹੜੀਆਂ ਇਹਨਾਂ ਦੀ ਹੱਕੀ ਮੰਗਾਵਾ ਉਹ ਇਹਨਾਂ ਦੀਆਂ ਦਿੱਤੀਆਂ ਜਾਣ ਕਿਉਂਕਿ ਇਹਨਾਂ ਦੀਆਂ ਨਹੀਂ ਸਾਰੀ ਪਬਲਿਕ ਦੀਆਂ ਹੀ ਆ ਜੇ ਨੌਕਰੀ ਵਾਰੇ ਜਿਤਨਾ ਖਾਲੀ ਹੈਗੀਆਂ ਵਾ ਇਹਨਾਂ ਦੇ ਵਿੱਚ ਸਾਮੀਆਂ ਖਾਲੀ ਪੋਸਟਾਂ ਖਾਲੀ ਆ ਉਹ ਵੀ ਇਹਨਾਂ ਕਹੇ ਵੀ ਉਹ ਖਾਲੀ ਪੋਸਟਾਂ ਭਰੋ ਤੇ ਉਹਦੇ ਵਿੱਚ ਵੀ ਸਿਰਫ ਇਹਨਾਂ ਦੇ ਬੱਚੇ ਨਹੀਂਗੇ ਭਰਤੀ ਹੋਣੇ ਉਹ ਸਾਰਿਆਂ ਦੇ ਹੀ ਬੱਚੇ ਉਹਦੇ ਵਿੱਚ ਭਰਤੀ ਹੋਣੇ ਇਹ ਉਹ ਲੰਮੀ ਭਰਤੀ ਕਰੋ ਜਿਹੜਾ ਸਾਨੂੰ ਸਮਾਨ ਨਹੀਂ ਮਿਲਦਾ ਡਿਵੀਜ਼ਨਾਂ ਦੇ ਵਿੱਚ ਉਹ ਸਾਨੂੰ ਸਮਾਨ ਮਿਲਦਾ ਮਿਲਣਾ ਜਾਵੇ ਇਸ ਕਰਕੇ ਇਹ ਇਹਨਾਂ ਦੇ ਸਬੰਧ ਦੇ ਵਿੱਚ ਅਸੀਂ ਭਾਰਤੀ ਕਿਸਾਨ ਯੂਨੀਅਨ ਐਕਟਾ ਵੱਲੋਂ ਅਸੀਂ ਇਹਨਾਂ ਦੀ ਹਮਾਇਤ ਦੇ ਵਿੱਚ ਆਏ ਹਾਂ